ਸੋ ਲਓ ਜੀ, ਆਪਾਂ ਕਰ ਰਹੇ ਹਾਂ ਤਿਆਰੀ ਆਪਣੀ ਗੱਡੀ ਸਮਾਨ ਰੱਖਣ ਦੀ। ਸੋ ਮੈਡਮ ਹੁਣੀ ਪਾ ਲਿਆ ਸਮਾਨ ਨੂੰ ਹੱਥ। ਸੋ ਟੂਰ ਤੇ ਜਾਣ ਤੋਂ ਪਹਿਲਾਂ ਤਾਂ ਦੇਖੋ ਸਾਡਾ ਖਲਾਰਾ ਕਿੰਨਾ ਹੁੰਦਾ ਹੈ, ਤੇ ਖਲਾਰਾ ਸਮੇਟਣ ਨੂੰ ਵੀ ਤਕਰੀਬਨ ਕਹਿ ਲਓ ਕਿ ਘੰਟਾ 2 ਘੰਟੇ ਲੱਗ ਜਾਂਦੇ ਸਾਨੂੰ। ਸੋ ਗਾਇਜ਼, ਹੁਣ ਆਈ ਹੈ ਵਾਰੀ ਸਾਡੀ ਸ਼ਾਪਿੰਗ ਕਰਨ ਦੀ। ਥੋੜਾ ਜਿਹਾ ਬੱਚਿਆਂ ਲਈ ਦੁੱਧ ਵਗੈਰਾ ਜਿੱਦਾਂ ਨਾ ਬਟਰ ਵਗੈਰਾ ਸਾਰਾ ਕੁਝ ਲੈ ਲਿਆ ਆਪਾਂ। ਸਾਰੇ ਲੋਕੀ ਬਹੁਤ ਪਿਆਰ ਦੇ ਨਾਲ ਜਿਹੜੇ ਹਨਾ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕ ਰਹੇ ਨੇ। ਸੋ ਗਾਇਜ਼, ਆਪਾਂ ਇਸ ਸਾਈਡ ਤੋਂ ਜਿੱਥੇ ਗੱਡੀ ਖੜੀ ਕੀਤੀ ਉੱਥੋਂ 500 ਮੀਟਰ ਦੀ ਦੂਰੀ ਤੇ lakh data peer ਦੀ ਜਿਹੜੀ ਦਰਗਾਹ ਜਿੱਥੋਂ ਹੁਣ ਵੀ ਆਪਾਂ ਆਏ ਆ। ਸੋ ਇਹ ਹੈ ਜੀ ਪੌੜੀਆਂ 11ਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਜਾਣ ਲਈ। ਸੋ ਲਓ ਜੀ, ਸੰਗਤਾਂ ਆਈ ਜਾ ਰਹੀਆਂ ਨੇ ਤੇ ਹੁਣ ਆਪਾਂ ਲੱਗੇ ਹਾਂ ਆਪਣੀ ਕਿਚਨ 'ਚ ਬਣਾਉਣ ਚਾਹ। ਤੁਸੀਂ ਪਿਆਜ਼ ਕੱਟਣ ਲੱਗ ਪਏ, ਕੀ ਬਣਾਉਣ ਲੱਗੇ?
ਸਬਜ਼ੀ।
ਅੱਜ ਹੋ ਰਹੀ ਹੈ camping ਪੀਰ ਨਿਗਾਹੇ ਸੰਗਤਾਂ ਦੇ ਵਿੱਚ। ਸੋ ਲਓ ਜੀ, ਲੰਗਰ ਪ੍ਰਸ਼ਾਦਾ ਸਾਡਾ ਬਣ ਕੇ ਤਿਆਰ ਹੋ ਚੁੱਕਿਆ ਹੈ। ਇਹ ਹੈਗੀ ਚਪਾਤੀਆਂ ਸਾਡੀਆਂ, ਠੀਕ ਹੈ ਜੀ। ਮੰਮਾ ਜੀ ਆ ਗਏ ਨੇ ਬੱਚਿਆਂ ਦੇ, ਸੌਰੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਅੱਜ ਦਾ ਸਫ਼ਰ ਕਾਫੀ ਦਿਨਾਂ ਤੋਂ ਨਹੀਂ, ਕਾਫੀ ਮਹੀਨਿਆਂ ਤੋਂ ਬਾਅਦ ਹੋ ਰਿਹਾ ਹੈ ਸਾਡਾ ਸ਼ੁਰੂ। ਤੇ ਆਹ ਦੇਖ ਸਕਦੇ ਹੋ, ਅਸੀਂ ਆਪਣੀ ਕਿਚਨ ਦਾ ਸਾਰਾ ਹੀ ਸਮਾਨ ਜਿਹੜਾ ਅਸੀਂ ਤਿਆਰ ਕਰ ਚੁੱਕੇ ਹਾਂ। ਇਹ ਸਾਡੇ ਭਾਂਡੇ ਆ ਜੀ ਸਾਰੇ, ਕੁੱਕਰ ਵਗੈਰਾ ਜਿੰਨਾ ਵੀ ਸਾਡਾ ਸਾਰਾ ਹੀ ਬੱਚਿਆਂ ਦੀਆਂ ਬੋਤਲਾਂ ਹੋ ਗਈਆਂ ਤੇ ਆ ਖਾਣ ਪੀਣ ਦਾ ਸਮਾਨ ਹੋ ਗਿਆ ਨਾ ਬੱਚਿਆਂ ਲਈ, ਆਹ ਸੇਵੀਆਂ ਹੋ ਗਈਆਂ, ਬਿਸਕੁਟ, ਜੋ ਵੀ ਆਟਾ, ਦਾਲ, ਚਾਵਲ, ਸਾਰਾ ਕੁਝ ਹੀ।
ਹਾਂ, ਪੀਜ਼ਾ ਵੀ।
ਹਾਂਜੀ ਹਾਂਜੀ, ਆਟਾ ਹੋ ਗਿਆ, ਠੀਕ ਹੈ ਜੀ। ਸਾਡੀ ਲੂਣਦਾਨੀ ਔਰ ਕੱਪੜਿਆਂ, ਬੱਚਿਆਂ ਦੇ ਕੱਪੜੇ, ਔਰ ਇਹ ਸਾਡਾ 20 ਲੀਟਰ ਦਾ ਪਾਣੀ ਦਾ ਕੈਨ। ਹਾਂਜੀ, ਸੋ ਬੱਚਿਆਂ ਦੀ, ਹਾਂਜੀ ਹਾਂਜੀ, ਬੱਚੇ ਥੋੜਾ ਤੰਗ ਕਰ ਰਹੇ ਆ, ਉਹਨੂੰ ਥੋੜਾ ਇਗਨੋਰ ਕਰਿਓ ਪਲੀਜ਼। ਤੇ ਹੁਣ ਇਹਨੂੰ ਜਲਦੀ ਤੋਂ ਜਲਦੀ ਆਪਾਂ ਗੱਡੀ 'ਚ ਇੰਸਟਾਲ ਕਰੀਏ ਤੇ ਚਲੀਏ ਆਪਣੇ ਇੱਕ ਨਵੇਂ ਸਫ਼ਰ ਦੇ ਵਿੱਚ, ਤੇ ਸਾਡੇ ਸਫ਼ਰ ਦੇ ਵਿੱਚ ਬਣੇ ਰਹੋ ਸਾਡੇ ਨਾਲ। ਸੋ ਲਓ ਜੀ, ਆਪਾਂ ਕਰ ਰਹੇ ਹਾਂ ਤਿਆਰੀ ਆਪਣੀ ਗੱਡੀ ਸਮਾਨ ਰੱਖਣ ਦੀ। ਸੋ ਮੈਡਮ ਹੁਣੀ ਪਾ ਲਿਆ ਸਮਾਨ ਨੂੰ ਹੱਥ, ਤੇ ਚਲੋ ਰੱਖਦੇ ਹਾਂ ਆਪਾਂ ਸਮਾਨ ਗੱਡੀ 'ਚ ਤੇ ਮਿਲਦੇ ਤੁਹਾਨੂੰ ਗੱਡੀ 'ਚ, ਦਿਖਾਉਂਦੇ ਹਾਂ ਕਿੱਦਾਂ ਸਮਾਨ ਟਿਕਾਉਂਦੇ ਹਾਂ ਆਪਾਂ ਸਾਰੇ, ਹਨਾ। ਸਮਾਨ ਬਹੁਤ ਜ਼ਿਆਦਾ ਹੋ ਜਾਂਦਾ ਤੇ ਥੋੜਾ ਤਰੀਕੇ ਨਾਲ ਮੈਨੇਜ ਜਿਹਾ ਕਰਕੇ ਰੱਖਣਾ ਪੈਂਦਾ ਆ। ਆ ਤਾਂ ਜਾਂਦਾ ਸਾਰਾ ਹੀ, ਚੱਕ ਲਓ ਹੁਣ।
ਸੋ ਟੂਰ ਤੇ ਜਾਣ ਤੋਂ ਪਹਿਲਾਂ ਤਾਂ ਦੇਖੋ ਸਾਡਾ ਖਲਾਰਾ ਕਿੰਨਾ ਹੁੰਦਾ ਹੈ, ਤੇ ਖਲਾਰਾ ਸਮੇਟਣ ਨੂੰ ਵੀ ਤਕਰੀਬਨ ਕਹਿ ਲਓ ਕਿ ਘੰਟਾ 2 ਘੰਟੇ ਲੱਗ ਜਾਂਦੇ ਸਾਨੂੰ ਸਾਰਾ ਸਮਾਨ ਟਿਕਾਉਣ ਨੂੰ, ਹੈ ਨਾ। ਤੇ ਜਿਹਦੇ ਵਿੱਚ ਜਿੱਦਾਂ ਨਾ ਮੈਡਮ ਨੂੰ ਜਿੱਦਾਂ ਖਿੱਚ ਜਿਹੀ ਵੀ ਆ ਜਾਂਦੀ ਹੈ ਕਈ ਵਾਰ। ਤੇ ਹਲੇ ਉਹ ਬੈੱਡ ਦੇ ਜਿਹੜੇ ਨਾ ਆਪਣੇ ਉਹ ਆ ਗੱਦੇ ਵਗੈਰਾ ਉਹ ਵੀ ਰੱਖਣੇ ਆ। ਤੇ ਇੱਥੇ ਅਸੀਂ ਭਾਂਡੇ ਰੱਖ ਰਹੇ ਆ, ਹਨਾ, ਇੱਥੇ ਭਾਂਡੇ ਰੱਖ ਰਹੇ, ਇਹਦੇ ਵਿੱਚ ਭਾਂਡੇ ਰੱਖ ਦੇਣੇ ਸਾਰੇ। ਇਹਦੇ ਵਿੱਚ ਵੀ ਸਮਾਨ ਜਿੱਦਾਂ ਆ ਜਾਣਾ ਛੋਟਾ ਮੋਟਾ, ਜਿੱਦਾਂ ਮੈਗੀਆਂ ਮੂਗੀਆਂ, ਲਟਰਮ ਪਟਰਮ, ਬਾਕੀ ਜਿੱਦਾਂ ਮਸਾਲੇ, ਚੌਲ, ਦਾਲਾਂ, ਹਨਾ, ਆਹ ਕਾਲੇ ਛੋਲੇ ਹੋ ਗਏ, ਇੱਦਾਂ ਦਾ ਜਿਹੜਾ ਸਮਾਨ ਉਹ ਆਪਾਂ ਇੰਸਟੈਂਟ ਜਿਹੜਾ ਸਾਹਮਣੇ ਰੱਖ ਲੈਣਾ ਆ, ਹਨਾ। ਤੇ ਉਹ ਬੱਚਿਆਂ ਦੀਆਂ ਬੋਤਲਾਂ ਦੇਖੋ, ਦੋ ਲਿਆਂਦੀਆਂ ਨਵੀਆਂ, ਇੱਕੋ ਜਿਹੀਆਂ, ਲੜਦੇ ਬਹੁਤ ਆ। ਮੂਹਰੇ ਸਾਡਾ ਪਿਆ ਆ ਕੰਬਲ ਤੇ ਸਿਰਹਾਣੇ। ਹੁਣ ਥੋੜ੍ਹਾ ਜਿਹਾ ਬਸ 10 ਕੁ ਮਿੰਟ ਤੱਕ ਤੁਹਾਨੂੰ ਦਿਖਾਲਦੇ ਆ ਕਿੱਥੇ ਕੀ ਰੱਖਿਆ ਆ ਔਰ ਕਿਵੇਂ ਰੱਖਿਆ। ਹੁਣ ਤਾਂ ਖਲਾਰਾ ਪਿਆ ਨਾ ਸਾਰਾ ਹੀ, ਆ ਦੇਖ ਸਕਦੇ ਹੋ ਥੱਲੇ ਪਿਆ ਸਮਾਨ ਇੱਧਰ ਉੱਧਰ। ਤੇ ਬਸ ਹੁਣ ਸਾਰਾ ਸਮਾਨ ਟਿਕਾ ਕੇ ਤੇ ਫੇਰ ਇਹ ਦਿਖਾਣੇ ਤੁਹਾਨੂੰ ਵੀ ਕਿਵੇਂ ਲੱਗ ਰਹੀ ਸਾਡੀ ਗੱਡੀ, ਹੈ ਨਾ। ਓਕੇ, ਸੋ ਲਓ ਜੀ ਦੋਸਤੋ, ਫਾਈਨਲੀ ਮੇਰੀ ਜਿਹੜੀ ਗੱਡੀ ਆ ਪੂਰੀ ਪ੍ਰੋਪਰ ਤਿਆਰ ਹੋ ਚੁੱਕੀ ਆ। ਸਾਰਾ ਜਿਹੜਾ ਸਮਾਨ ਅਸੀਂ ਰੱਖ ਚੁੱਕੇ ਆ। ਇਹ ਮੇਰਾ ਬੈੱਡ ਅਸੀਂ ਤਕਰੀਬਨ ਤਾਂ ਕਰਕੇ ਬਣਾ ਦਿੱਤਾ ਹੁਣੇ, ਕਿਉਂਕਿ ਬੱਚੇ ਕੰਫਰਟੇਬਲ ਪਿੱਛੇ ਆ ਨਾ, ਜਿੱਦਾਂ ਸੌਂ ਸੂੰ ਲੈਂਦੇ ਆ, ਰੈਸਟ ਕਰਨੀ ਰੈਸਟ ਕਰਨਾ, ਬਹਿਣਾ ਬਹਿ ਸਕਦੇ ਕੋਈ ਵੀ ਆ। ਆਹ ਕੰਬਲ ਹੋ ਗਿਆ, ਸਿਰਹਾਣਾ ਹੋ ਗਿਆ ਤੇ ਬੈੱਡ ਹੋ ਗਿਆ। ਥੋੜ੍ਹਾ ਫਰੂਟ ਪਾਰਟੀ ਕਰਾਂਗੇ ਰਸਤੇ ਵਿੱਚ, ਤੇ ਪੈਸੇ ਕਿ ਘਰ ਮੈਂ ਕਿਹਾ ਵੀ ਲੈ ਚੱਲਦੇ ਆ। ਤੇ ਇਹ ਸਾਡੀ ਕਿਚਨ ਦੇ ਸਾਰਾ ਜਿਹੜਾ ਸਾਡਾ ਲੋੜ ਦਾ ਸਮਾਨ ਆ ਉਹ ਪੂਰਾ ਹੋ ਗਿਆ, ਜਿਹਦੇ ਵਿੱਚ ਬੱਚਿਆਂ ਲਈ ਵੀ ਜਿੱਦਾਂ ਆਹ ਪੌਪਕੌਰਨ ਵਗੈਰਾ ਸਮਾਨ ਲਿਆਂਦਾ ਨਾਲ, ਤੇ ਗੈਸ ਚੁੱਲ੍ਹਾ ਦੋ ਬਰਨਰ ਵਾਲਾ, ਤੇ ਭਾਂਡੇ ਜਿਹੜੇ ਅਸੀਂ ਇੱਥੇ ਰੱਖ ਲਏ ਆ ਦੇਖੋ, ਠੀਕ ਹੈ ਜੀ। ਸੋ ਹੁਣ ਆਪਾਂ ਬਸ ਰੈਡੀ ਆ ਜੀ ਆਪਣੇ ਉਸ ਡੈਸਟੀਨੇਸ਼ਨ ਤੇ ਵੱਲ ਨੂੰ, ਜਿੱਥੇ ਜਾਣਾ ਆ, ਪਰ ਮੈਂ ਤੁਹਾਨੂੰ ਹੁਣ ਗੱਡੀ 'ਚ ਜਾਂਦੇ ਹੋਏ ਦੱਸੂਗਾ ਜਾਣਾ ਕਿੱਥੇ ਆ। ਸੋ ਲਓ ਜੀ, ਫਾਈਨਲੀ ਸਾਰੀ ਤਿਆਰੀ ਹੋ ਚੁੱਕੀ ਆ ਮੁਕੰਮਲ। ਤੇ ਪਾਣੀ ਰੱਖ ਲਿਆ ਨਾ? ਓਕੇ, ਪਾਣੀ ਸੀਗਾ ਇੱਕ ਬੈਲੈਂਸ ਰਹਿੰਦਾ, ਉਹ ਵੀ ਰੱਖ ਲਿਆ ਮੈਡਮ ਹੁਣੀ। ਤੇ ਹੁਣ ਅਸੀਂ ਲੱਗੇ ਆ ਜੀ ਸ਼ੁਰੂ ਕਰਨਾ ਆਪਣੀ ਯਾਤਰਾ। ਯਾਤਰਾ ਹੈ ਬਾਬਾ ਬਾਲਕ ਨਾਥ ਜੀ, ਖੁਰਾਲਗੜ੍ਹ ਤੇ peer nigaha ਐਂਡ ਹੋਰ ਦੇਖਾਂਗੇ ਕਿਹੜੀ ਧਾਰਮਿਕ ਯਾਤਰਾ।
ਧਾਰਮਿਕ ਯਾਤਰਾ।
ਤੇ ਸਾਰੀਆਂ ਹੀ ਕਹਿੰਦੇ ਇਤਿਹਾਸਿਕ ਆ, ਤੇ ਉਹਨਾਂ ਦੇ ਇਤਿਹਾਸ ਵੀ ਦੇਖਦੇ ਆ ਕਿਹੜਾ ਕੀ ਇਤਿਹਾਸ ਆ, ਕਿਉਂਕਿ ਅਸੀਂ ਬਾਬਾ ਬਾਲਕ ਨਾਥ ਦੇ ਜਾਂ ਪੀਰ ਨਿਗਾਹੇ ਕਦੀ ਗਏ ਨਹੀਂ। ਪਹਿਲੀ ਵਾਰ ਐਤਕੀ ਬਣਾਇਆ ਪ੍ਰੋਗਰਾਮ, ਕਿਉਂਕਿ ਇਹ ਚੇਤ ਦਾ ਮਹੀਨਾ ਚੱਲ ਰਿਹਾ ਨਾ। ਅੱਜ ਤਰੀਕ ਕਿੰਨੀ ਸਰ?
31।
ਹਾਂ, ਅੱਜ 31 ਮਾਰਚ ਆ ਜੀ। 31 ਮਾਰਚ ਨੂੰ ਅੱਜ ਆਪਾਂ ਕਰ ਰਹੇ ਹਾਂ ਆਪਣਾ ਇਹ ਸਫ਼ਰ ਸ਼ੁਰੂ। ਸੋ ਬਣੇ ਰਹੋ ਸਾਡੇ ਇਸ ਸਫ਼ਰ ਦੇ ਨਾਲ। ਸੋ ਜੈਕਾਰੇ ਨਾਲ ਆਪਾਂ ਕਰਦੇ ਹਾਂ ਆਪਣੀ ਇਸ ਸਫ਼ਰ ਦੀ ਸ਼ੁਰੂਆਤ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹੱਥ ਜੋੜ ਕੇ ਕਹਿ ਏਦਾਂ।
ਬੋਲੇ ਸੋ ਨਿਹਾਲ।
ਹਾਂ, ਸੋ ਚਲੋ ਸ਼ੁਰੂ ਕਰਦੇ ਹਾਂ ਸੰਗਤ ਜੀ। ਕੋਈ ਵਧੀਆ ਜੀ ਕੋਈ ਐਡਵੈਂਚਰ ਜਾਂ ਕੋਈ ਦੇਖਣ ਲਾਇਕ ਹੋਈ, ਉਹੀ ਸ਼ੂਟ ਕਰਾਂਗੇ। ਬੇਕਾਰ ਅਸੀਂ ਰੋਡ ਨਹੀਂ ਦਿਖਾਉਣਾ ਤੁਹਾਨੂੰ, ਸਿੱਧੇ ਹੀ ਮਿਲਦੇ ਆ ਤੁਹਾਨੂੰ ਅੱਗੇ ਕਿਸੇ ਵਧੀਆ ਜੀ ਲੋਕੇਸ਼ਨ ਦੇ ਉੱਤੇ। ਸੋ ਗਾਇਜ਼, ਹੁਣ ਆਈ ਹੈ ਬਾਰੀ ਸਾਡੀ ਸ਼ਾਪਿੰਗ ਕਰਨ ਦੀ। ਥੋੜਾ ਜਿਹਾ ਬੱਚਿਆਂ ਲਈ ਦੁੱਧ ਵਗੈਰਾ, ਜਿੱਦਾਂ ਨਾ ਬਟਰ ਵਗੈਰਾ ਸਾਰਾ ਕੁਝ ਲੈ ਲਿਆ ਆਪਾਂ। ਕਾਫੀ ਕੂਫੀ ਰਹਿੰਦੀ ਸੀ ਲੈਣ ਵਾਲੀ ਹੈ ਨਾ, ਉਹ ਵੀ ਲੈ ਲਈਏ ਰਸਤੇ ਵਿੱਚੋਂ। ਸੋ ਮਿਲਦਾ ਤੁਹਾਨੂੰ ਮੈਂ ਹੁਣ ਗੱਡੀ ਵਿੱਚ, ਜਲਦੀ ਜਲਦੀ ਸਮਾਨ ਲੈ ਲਵਾਂ ਮੈਂ, ਲੇਟ ਬਹੁਤ ਜ਼ਿਆਦਾ ਹੋਏ ਆ। ਸੋ ਲਓ ਜੀ, ਤਕਰੀਬਨ 3 ਘੰਟੇ 3.5 ਘੰਟੇ ਦਾ ਸਮਾਂ ਬੀਤਣ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਪੀਰ ਨਿਗਾਹੇ ਬਾਬਾ ਜੀ ਦਾ ਇੱਥੇ ਦਰਗਾਹ ਆ। ਕਾਫੀ ਜਿਹੜੇ ਸਾਡੇ ਪੰਜਾਬ ਤੋਂ ਵੀਰ ਭਰਾ ਆਉਂਦੇ ਇੱਥੇ, ਇਸ ਕਰਕੇ ਆਪਾਂ ਪਹਿਲਾਂ ਇੱਥੇ ਮੱਥਾ ਟੇਕਣ ਲਈ ਆਏ ਸੀਗੇ। ਸੋ ਇੱਥੇ ਆਪਾਂ ਗੱਡੀ ਖੜੀ ਕਰ ਦਿੱਤੀ ਹੈ ਤੇ ਆਹ ਟਰੱਕ ਦੇਖੋ ਕਿੰਨੇ ਇੱਥੇ ਆਏ ਹੋਏ ਨੇ, ਸਾਰੇ ਸੰਗਤਾਂ ਨਾਲ ਭਰੇ ਹੋਏ ਨੇ, ਸੰਗਤ ਆਈ ਹੋਈ ਇੱਥੇ। ਤੇ ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾਉਂਦਾ ਕਿੰਨਾ ਇੱਥੇ ਦੁਨੀਆ, ਕਿੰਨੀ ਸੰਗਤ ਆਈ। ਉਹ ਸਾਰੇ ਜਿੰਨੇ ਵੀ ਉਹ ਖੜੇ ਨੇ ਜੀ, ਟਰੱਕ ਭਰ ਭਰ ਕੇ ਖੜੇ ਨੇ। ਸੋ ਸਾਰੀਆਂ ਸੰਗਤਾਂ ਮੱਥਾ ਟੇਕ ਕੇ ਆਈਆਂ ਨੇ। ਸੋ ਆਪਾਂ ਵੀ ਚੱਲਦੇ ਹਾਂ ਮੱਥਾ ਟੇਕਣ ਬਾਬਾ ਜੀ ਦੇ ਤੇ ਦਿਖਾਉਂਦੇ ਤੁਹਾਨੂੰ। ਬਾਕੀ ਦੁਕਾਨਾਂ ਲੱਗੀਆਂ ਹੋਈਆਂ ਆ, ਚਹਿਲ ਪਹਿਲ ਪੂਰੀ ਆ ਜੀ ਇੱਥੇ, ਰੌਣਕ ਮੇਲਾ ਬਹੁਤ ਵਧੀਆ ਆ ਪੂਰਾ ਐਨ ਇਸ ਟਾਈਮ ਜਗਮਗ ਜਗਮਗ ਹੋਈ ਪਈ ਆ। ਬਾਜ਼ਾਰ ਵਿੱਚ ਇਸ ਟਾਈਮ ਸੁਨਸਾਨ ਜਿਹਾ ਹੋ ਗਿਆ ਕਿਉਂਕਿ ਤਕਰੀਬਨ ਟਾਈਮ ਰਾਤ ਦੇ 8 ਵੱਜ ਚੁੱਕੇ ਨੇ। ਸੋ ਬਾਜ਼ਾਰ ਤੇ ਲਾਈਟਾਂ ਲੂਟਾਂ ਪੂਰੀਆਂ ਚੱਲਦੀਆਂ ਪਈਆਂ ਨੇ, ਕਿਉਂ ਇੱਦਾਂ ਆ ਵੀ ਲੋਕੀ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਬਾਬਾ ਬਾਲਕ ਨਾਥ ਜੀ ਦੇ ਚਾਲੇ ਚੱਲ ਰਹੇ ਨੇ ਨਾ, ਉਹਦੇ ਕਰਕੇ। 30 ਤਰੀਕ, ਅੱਜ 31 ਤਰੀਕ ਹੋ ਗਈ ਹੈ ਜੀ, 31 ਮਾਰਚ। ਸੋ ਚਲੋ ਮਿਲਦੇ ਹਾਂ ਜੀ ਤੁਹਾਨੂੰ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਦੇ ਹੋਏ। ਸੋ ਕਾਫੀ ਇੱਥੇ ਜਿਹੜੀਆਂ ਉਹ ਬਣੀਆਂ ਹੋਈਆਂ ਸਰਾਵਾਂ ਬਣੀਆਂ ਹੋਈਆਂ ਨੇ ਲੋਕਾਂ ਦੇ ਰਹਿਣ ਵਾਸਤੇ। ਸੋ ਇਹ ਹੈ ਜੀ ਲਿਖਿਆ ਹੋਇਆ ਮਹਿਬੂਬ ਖੁਦਾ ਸ਼ੇਖ ਅਬਦੁਲ ਕਾਦਰ ਜਾਹੇ ਜਲਾਨੀ, ਪੀਰਾਂ ਦੇ ਪੀਰ ਗੌਸ ਪਾਕ ਸਾਬਿਰ ਪੀਰ। ਸੋ ਮੇਰੇ ਖੱਬੇ ਹੱਥ ਜਿਹੜਾ ਜੀ ਮੰਦਿਰ ਆ ਬਾਬਾ ਜੀ ਦਾ, ਜੈ ਬਾਬਾ ਪੰਡਿਤ ਨਿਗਾਹੀਆ ਜੀ ਲਿਖਿਆ ਹੈ। ਤੇ ਪਰ ਬਾਬਾ ਜੀ ਦੇ ਮੰਦਿਰ ਦਾ ਨਾਮ ਆ ਜੀ peer nigaha, peer nigaha ਮੰਦਿਰ। ਸੋ ਪਹਿਲਾਂ ਜੋੜੇ ਉਤਾਰ ਲਈਏ ਆਪਾਂ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ। ਸੋ ਇਹ ਐਂਟਰੀ ਹੈ ਜੀ ਮੱਥਾ ਟੇਕਣ ਜਾਣ ਲਈ। ਸੋ ਲਓ ਜੀ, ਅਸੀਂ ਕਰ ਰਹੇ ਹਾਂ ਐਂਟਰੀ ਬਾਬਾ ਜੀ ਦੇ ਦਰਬਾਰ ਤੇ। ਸੋ ਇਹ ਨੇ ਜੀ ਬਣਾਈਆਂ ਹੋਈਆਂ ਲਾਈਨਾਂ। ਸੋ ਲਓ ਜੀ ਸੰਗਤ ਜੀ, ਕਰੋ ਦਰਸ਼ਨ ਜੀ ਪੀਰ ਨਿਗਾਹੇ ਵਾਲੇ ਬਾਬਾ ਜੀ ਦੇ ਦਰਸ਼ਨ।
ਸੋ ਉਸ ਸਾਈਡ ਦਰਗਾਹ ਹੈ। ਸਾਰੇ ਲੋਕੀ ਬਹੁਤ ਪਿਆਰ ਦੇ ਨਾਲ ਜਿਹੜੇ ਹਨਾ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕ ਰਹੇ ਨੇ। ਸੋ ਅਨਹਦ ਦੇਖੋ ਕਿੱਦਾਂ ਭੱਜਿਆ ਜਾ ਰਿਹਾ। ਸੋ ਆਪਾਂ ਵੀ ਲਾਈਨ ਦੇ ਵਿੱਚ ਲੱਗ ਕੇ ਆਰਾਮ ਆਰਾਮ ਨਾਲ ਮੱਥਾ ਟੇਕਾਂਗੇ। ਬਸ। ਸੋ ਬਹੁਤ ਦੂਰੋਂ ਦੂਰੋਂ ਸੰਗਤ ਜਿਹੜੀ ਇੱਥੇ ਨਤਮਸਤਕ ਹੋਣ ਆਈ ਹੈ ਜੀ। ਸੋ ਅਸੀਂ ਵੀ ਆਏ ਹਾਂ। ਸਾਰਿਆਂ ਦਾ ਆਪੋ ਆਪਣਾ ਕਹਿੰਦੇ ਸ਼ਰਧਾ ਹੁੰਦੀ ਆ, ਕੋਈ ਮੰਦਰ ਜਾਂਦਾ, ਕੋਈ ਗੁਰਦੁਆਰੇ ਜਾਂਦਾ, ਕੋਈ ਗਿਰਜਾ ਘਰ ਜਾਂਦਾ ਹਨਾ, ਕੋਈ ਮਾਤਾ ਦੇ ਜਾਂਦਾ ਹਨਾ, ਸਾਰਿਆਂ ਦਾ ਆਪੋ ਆਪਣੀ ਸ਼ਰਧਾ ਹੈ। ਸੋ ਅਸੀਂ ਦੇਖਣ ਆਏ ਸੀਗੇ ਕਿ ਇਹ ਜਿਹੜੇ ਮੰਦਰ ਹੈ ਇਹਨਾਂ ਦਾ ਕਾਫੀ ਨਾਮ ਸੁਣਿਆ ਨਾ ਕਾਫੀ ਚਿਰ ਤੋਂ। ਸੋ ਕਾਫੀ ਸਾਲਾਂ ਤੋਂ ਨਾਮ ਸੁਣਦੇ ਆ ਰਹੇ ਆ, peer nigahe wala, ਬਾਬਾ ਬਾਲਕ ਨਾਥ ਜੀ ਹੈ ਨਾ। ਤੇ ਹੁਣ ਇਸ ਵਾਰ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਜ਼ਰੂਰ ਆਏ ਹਾਂ ਇੱਥੇ ਜਗ੍ਹਾ ਦੇ ਦਰਸ਼ਨ ਕਰਨ ਤੇ ਮੱਥਾ ਟੇਕਣ ਇੱਥੇ।
ਸੋ ਗਾਇਜ਼, ਆਪਾਂ ਇਸ ਸਾਈਡ ਤੋਂ ਜਿੱਥੇ ਗੱਡੀ ਖੜੀ ਕੀਤੀ ਉੱਥੋਂ 500 ਮੀਟਰ ਦੀ ਦੂਰੀ ਤੇ lakh data peer ਦੀ ਜਿਹੜੀ ਦਰਗਾਹ ਜਿੱਥੋਂ ਹੁਣ ਵੀ ਆਪਾਂ ਆਏ ਆ। ਸੋ ਹੁਣ ਇੱਥੋਂ ਕੁਛ 500-600 ਮੀਟਰ ਦੀ ਦੂਰੀ ਤੇ 11ਵੀਂ ਵਾਲੀ ਸਰਕਾਰ ਜਿਨ੍ਹਾਂ ਦਾ ਕਹਿੰਦੇ ਨਾਮ ਆ, ਉਹਨਾਂ ਦੀ ਦਰਗਾਹ ਹੈ, ਉੱਥੇ ਵੀ ਆਪਾਂ ਜਾ ਆਈਏ, ਮੱਥਾ ਟੇਕ ਆਈਏ। ਸੋ ਚਲੋ ਚੱਲਦੇ ਆ ਜੀ ਆਪਾਂ ਉੱਥੇ। ਬਹੁਤ ਵੱਡੀ ਪਾਰਕ ਆ, ਕਾਫੀ ਦੁਕਾਨਾਂ ਦੁਕੂਨਾਂ ਇੱਥੇ ਲੱਗੀਆਂ ਹੋਈਆਂ ਆ, ਚਾਹ ਪਾਣੀ ਠੰਡੇ ਦੀਆਂ, ਸਭ ਕੁਝ ਤੁਸੀਂ ਖਾ ਪੀ ਸਕਦੇ ਹੋ। ਲੰਗਰ ਵੀ ਸੀਗਾ ਪਿੱਛੇ, ਲੰਗਰ ਹਾਲ ਵੀ ਸੀਗਾ, ਪਰ ਰਸ਼ ਬਹੁਤ ਸੀਗਾ, ਤਾਂ ਕਰਕੇ ਅਸੀਂ ਲੰਗਰ ਖਾਧਾ ਨਹੀਂ। ਦੁਕਾਨਾਂ ਇੱਧਰ ਵੀ ਕਾਫੀ ਨੇ। ਰਸ਼ ਹੁਣ ਘਟ ਗਿਆ ਕਿਉਂਕਿ ਲੇਟ ਬਹੁਤ ਚੁੱਕਿਆ, ਤਕਰੀਬਨ 9 ਤੋਂ 9:15 ਫਿਰ 9:30 ਦਾ ਟਾਈਮ ਹੋ ਚੁੱਕਿਆ ਹੈ ਤੇ ਦੁਕਾਨਾਂ ਹਾਲੇ ਤੱਕ ਵੀ ਬੰਦ ਕਰਨ ਦਾ ਨਾਮ ਨਹੀਂ ਦੇਖੋ। ਸੋ ਇਹ ਹੈ ਜੀ ਪੌੜੀਆਂ 11ਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਜਾਣ ਲਈ। ਆਓ ਉਹਦੇ ਬਾਬਾ ਜੀ, ਚਲੋ ਬਾਬਾ ਜੀ ਪ੍ਰਸ਼ਾਦ ਦੇ ਦਿਓ। ਸੋ ਲਓ ਜੀ, ਸੰਗਤਾਂ ਆਈ ਜਾ ਰਹੀਆਂ ਨੇ ਤੇ ਹੁਣ ਆਪਾਂ ਲੱਗੇ ਹਾਂ ਆਪਣੀ ਕਿਚਨ 'ਚ ਬਣਾਉਣ ਚਾਹ। ਚਾਹ ਬਣਾ ਕੇ ਤੇ ਫਿਰ ਦੇਖਦੇ ਹਾਂ ਕੀ ਖਾਣਾ ਡਿਨਰ ਦੇ ਵਿੱਚ, ਹੈ ਨਾ। ਸੋ ਕਾਫੀ ਜਿਹੜੀ ਰੌਣਕ ਆ ਬਾਈ ਇਸ ਟਾਈਮ, ਟਾਈਮ ਵੀ ਤਕਰੀਬਨ 9:30 ਹੋ ਚੁੱਕੇ ਨੇ। ਹੁਣ ਆਪਾਂ ਕੁਝ ਖਾ ਲਈਏ ਪਹਿਲਾਂ ਨਾ, ਕਾਫੀ ਟਾਈਮ ਹੋ ਗਿਆ। ਸਿਧਾਰਥ ਤੇ ਅਨਹਦ ਹੁਣੀ ਕੈਂਡੀਜ਼ ਕਰ ਰਹੇ ਨੇ ਇੰਜੋਏ। ਅਨਹਦ ਚਾਚੀ ਜੰਮੀ ਗੁੱਡ, ਥੋੜੀਆਂ ਖਾਣੀਆਂ। ਅੱਛਾ, ਸੋ ਸੰਗਤਾਂ ਕਰ ਰਹੀਆਂ ਨੇ ਭਜਨ ਬੰਦਗੀ ਬਾਬਾ ਜੀ ਦੀਆਂ।
ਸੋ ਸਭ ਤੋਂ ਪਹਿਲਾਂ ਬੱਚਿਆਂ ਨੂੰ ਥੋੜ੍ਹੀ ਜਿਹੀ ਭੁੱਖ ਜਿਹੀ ਲੱਗੀ ਆ ਤੇ ਮੈਡਮ ਹੁਣੀ ਕੱਟ ਕੇ ਦੇ ਰਹੇ ਫਰੂਟ। ਪਪਾਇਆ ਆਪਾਂ ਲੈ ਕੇ ਆਏ ਸੀ ਘਰੋਂ ਤੇ ਬਹੁਤ ਹੀ ਯੰਮੀ ਜਿਹਾ ਲੱਗ ਰਿਹਾ ਦੇਖੋ। ਸੋ ਅਨਹਦ ਔਰ ਸਿਧਾਰਥ ਮਜ਼ੇ ਨਾਲ ਖਾ ਰਹੇ ਕੈਂਡੀ। ਅਨਹਦ ਓਕੇ ਆ? ਠੰਡ ਤਾਂ ਨਹੀਂ ਲੱਗਦੀ?
ਸੁਧਾਰ ਦੇ ਕੇ ਖਾਓ
ਸੋ ਠੰਡ ਇੰਨੀ ਨਹੀਂ ਹੈਗੀ, ਮਿੱਠੀ ਮਿੱਠੀ ਜਿਹੀ ਠੰਡ ਆ ਰਹੀ ਹੈ। ਤੇ ਆਪਾਂ ਆਪਣੀ ਕਿਚਨ ਦੇ ਵਿੱਚ ਹੁਣ ਚਾਹ ਬਣਾਵਾਂਗੇ, ਰੋਟੀ ਬਣਾਵਾਂਗੇ। ਰੋਟੀ ਆਪਾਂ ਲੈ ਕੇ ਵੀ ਆਏ ਆ ਨਾ, ਰੋਟੀਆਂ ਪਈਆਂ ਵੀ ਆ, ਵੈਸੇ ਮੈਂ ਕੁਲਚੇ ਵੀ ਲੈ ਲਏ ਆ। ਇੱਥੋਂ ਕਿਤੇ ਢਾਬੇ ਤੋਂ ਕਿਤੇ ਦਾਲ ਜਾਂ ਸਬਜ਼ੀ ਕੁਛ ਲੈ ਲਵਾਂਗੇ ਆਪਾਂ ਤੇ ਉਹਦੇ ਨਾਲ ਆਪਾਂ ਖਾ ਲਾਂਗੇ, ਹੈ ਨਾ। ਜ਼ਿਆਦਾ ਖਲਾਰਾ ਨਾ ਪਾਵਾਂਗੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, 9:30 ਹੋ ਚੁੱਕੇ ਨੇ। ਸੋ ਸੰਗਤ ਜਿਹੜੀ ਦੇਖ ਸਕਦੇ ਹੋ ਤੁਸੀਂ, ਬਾਰ-ਬਾਰ ਦੇਖ ਸਕਦੇ ਹੋ ਕਿ ਗੱਡੀਆਂ ਆਈ ਜਾ ਰਹੀਆਂ ਨੇ। ਉਹ ਵੀ ਗੱਡੀ ਹੁਣ ਵੱਡਾ ਟਰੱਕ ਆਇਆ ਤੇ ਉਹ ਸੰਗਤ ਉਹ ਖੜੀ ਹੈ ਜੀ ਪਰੇ, ਤੇ ਚਹਿਲ ਪਹਿਲ ਪੂਰੀ ਆ ਜੀ ਪੂਰੀ। Hello Anhad, yummy. So Anhad, Siddharth ਔਰ ਪਾਪਾ ਖਾ ਰਹੇ ਇਹਨਾਂ ਦੇ ਪਪੀਤਾ। ਤੇ ਮੰਮਾ ਕੀ ਖਾਉਂਗੀ? ਮੰਮਾ ਪਪੀਤਾ ਲਾਈਕ ਨਹੀਂ ਕਰਦੀ। ਕੀ ਖਾਣਾ ਤੁਸੀਂ?
ਮੈਂ ਫਤਿਹ ਦੀ ਐਪਲ ਕੱਟ ਲੈਣੀ।
ਤੇ ਤੁਸੀਂ ਇੱਥੋਂ ਐਪਲ ਕੱਟ ਲਓ, ਅਸੀਂ ਪਪੀਤਾ ਖਾ ਲੈਂਦੇ ਆ। ਤੇ ਬਾਕੀ ਦੇ ਦੇ ਰੋਟੀ ਪਾਣੀ ਦਾ ਕੋਈ ਕਰਨਾ ਜੁਗਾੜ ਕਿ ਨਹੀਂ ਕਰਨਾ, ਹਨਾ, ਦੇਖਦੇ ਹਾਂ। ਤੁਸੀਂ ਪਿਆਜ਼ ਕੱਟਣ ਲੱਗ ਪਏ, ਕੀ ਬਣਾਉਣ ਲੱਗੇ?
ਸਬਜੀ।
ਸਬਜ਼ੀ ਬਣਾਉਣ ਲੱਗੇ ਆ। ਸ਼ਿਮਲਾ ਮਿਰਚ, ਹਾਂ ਵੀ ਠੀਕ ਆ, ਇੰਸਟੈਂਟ ਜਲਦੀ ਬਣ।
ਸ਼ਿਮਲਾ ਮਿਰਚ, ਆਲੂ ਹੈ ਨਹੀਂ ਬਟ।
ਆਲੂ ਰਹਿਣ ਤੋਂ ਕੋਈ ਨਹੀਂ, ਹੁਣੇ ਖਾਣੀ ਆਪਾਂ, ਸਵੇਰ ਨੂੰ ਫਿਰ ਅਲੱਗ ਬਣਾਵਾਂਗੇ ਨਾ। ਸੋ ਗਾਇਜ਼ ਆਪਣੀ ਕਿਚਨ ਦਾ ਦੇਖੋ ਫਾਇਦਾ ਕਿੰਨਾ ਜੀ। ਹੁਣ ਅਸੀਂ ਰੋਟੀ ਪਾਣੀ ਆਪਣਾ ਬਣਾ ਕੇ ਖਾਣਾ ਨਾ, ਚਾਹ ਵੀ ਬਣਾ ਕੇ ਪੀਣੀ ਆ। ਸੋ ਆ ਜਿਹੜਾ ਸਾਹਮਣੇ ਢਾਬਾ ਹੈ ਜੀ, ਉੱਤੇ 20 ਰੁਪਏ ਦਾ ਗਲਾਸ ਇੱਕ ਕੱਪ ਚਾਹ ਦਾ ਆ, ਹਨਾ। ਤੇ 20 ਰੁਪਏ ਦਾ ਇੱਕ ਕੱਪ ਆ ਚਾਹ ਦਾ, ਤੇ 20 ਰੁਪਈਆਂ ਦੇ ਵਿੱਚ, 40 ਰੁਪਈਆਂ ਦੇ ਵਿੱਚ ਸਾਡਾ ਕੋਈ ਬਣਨਾ ਨਹੀਂ। ਜੇ ਅਸੀਂ 4 ਕੱਪ ਪੀਣੇ ਹੋਣ ਤਾਂ ਤਕਰੀਬਨ 80 ਰੁਪਈਏ 100 ਰੁਪਈਆ ਲੱਗ ਜਾਣਾ ਚਾਹ ਦਾ ਹੀ। ਸੋ ਅਸੀਂ ਆਪਣੀ ਕਿਚਨ ਦੇ ਵਿੱਚ ਐਨ ਨਜ਼ਾਰੇ ਨਾਲ ਵਧੀਆ ਖਾਵਾਂਗੇ ਪੀਵਾਂਗੇ, ਕੋਈ ਜਿੱਦਾਂ ਦੀ ਮਨਪਸੰਦ ਦਾ। ਹੁਣ ਜਿੱਦਾਂ ਵਿੱਚ ਉਹ ਯਾਰ ਜਿੱਦਾਂ ਨਾ ਉਹ ਸਾਹਮਣੇ ਦੇਖ ਸਕਦੇ ਜਿੱਦਾਂ ਉਹ ਖਾਂਦੇ, ਜਿੱਦਾਂ ਉਹ ਗੁਟਕਾ ਬੀੜੀਆਂ ਸਿਗਰਟਾਂ ਪੀਂਦੇ, ਉਹ ਅੱਛਾ ਜਿਹਾ ਨਹੀਂ ਲੱਗਦਾ। ਇਸ ਕਰਕੇ ਅਸੀਂ ਆਪਣੀ ਕਿਚਨ ਨੂੰ ਹੀ ਪ੍ਰੈਫਰ ਕਰਾਂਗੇ ਕਿ ਹਾਂ ਵੀ ਭਾਈ ਇੱਥੇ ਬਣਾਉਣੀ ਆ, ਕਿਉਂਕਿ neat and clean ਸਾਨੂੰ ਮਿਲ ਜਾਂਦਾ ਔਰ ਬਜਟ ਵਿੱਚ ਸਾਨੂੰ ਜਿਹੜਾ ਇਹ ਖਾਣ ਪੀਣ ਨੂੰ ਮਿਲ ਜਾਂਦਾ ਹੈਗਾ, ਹੈ ਨਾ। ਸੋ ਇਸ ਲਈ ਸਾਨੂੰ ਜਿਹੜੀ ਕਿਚਨ ਆਪਣੀ ਬਣਾਈ ਹੈ ਬਹੁਤ ਹੀ ਜਾਣੀ ਕਿ ਫਾਇਦੇਮੰਦ ਆ ਜੀ। ਸੋ ਲਓ ਜੀ, ਮੈਡਮ ਹੁਣੀ ਪਾ ਲਿਆ ਹੀਂਗ, ਹੁਣ ਤੜਕਾ ਲਾਉਣ ਲੱਗੇ ਆ। ਆ ਲਓ ਜੀ, ਪਿਆਜ਼ ਤੇ ਸ਼ਿਮਲਾ ਮਿਰਚ ਵਗੈਰਾ ਹੁਣ ਕੱਟ ਲਈਆਂ ਮੈਡਮ ਨੇ, ਤੇ ਨਾਲ ਨਾਲ ਖੜੇ ਮਸਾਲੇ।
ਬਿਨਾਂ ਆਲੂਆਂ ਤੋਂ, ਬਿਨਾਂ ਆਲੂ ਤੋਂ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਕੱਲੀ ਬਿਨਾਂ ਲੋ ਬਣਾਉਣਾ ਤਾਂ ਅਸੀਂ ਚੀਜ਼ ਚਿੱਲੀ ਸੀਗਾ ਤੇ ਪਨੀਰ ਮਿਲਿਆ ਨਹੀਂ ਕਿਤੇ, ਉਹ ਤਾਂ ਕਰਕੇ ਨਹੀਂ ਪਨੀਰ ਚਿੱਲੀ ਬਣਿਆ ਨਾ। ਸੋ ਚਲੋ ਤੁਸੀਂ ਬਣਾਓ ਜੀ, ਮੈਂ ਬੱਚਿਆਂ ਨੂੰ ਥੋੜ੍ਹਾ ਜਿਹਾ ਦੇਖ ਲਵਾਂ। ਮੈਂ ਬੱਚੇ ਸਾਂਭ ਕੇ ਬੈਠਾ ਹਾਂ, ਮੈਡਮ ਹੁਣੀ ਕੰਮ ਕਰ ਰਹੇ ਨੇ, ਉਹਦੇ ਲਈ ਮਾਫੀ ਚਾਹੁੰਦਾ ਜੀ, ਹੈ ਨਾ। ਕਹਿਣਾ ਵੀ ਇਕੱਲੀ ਨੂੰ ਲਗਾਇਆ ਨਾ ਕੰਮ ਤੇ।
ਆਹ ਦੇਖੋ ਅੱਗ ਲਾਤੀ, ਦੇਖੋ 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 ਅੱਗ ਲਾਤੀ, ਦੇਖੋ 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 ਅੱਗ ਲਾਤੀ। ਆ ਚਲੋ ਜੀ, ਗਿਆ ਅਦਰਕ ਲਸਣ। ਆਏ ਹਾਏ ਹਾਏ, ਮਹਿਕ ਬੜੀ ਵਧੀਆ ਆ ਰਹੀ ਆ। ਉਹ ਜਿਹੜੇ ਸਾਹਮਣੇ ਢਾਬੇ ਆ ਨਾ, ਉਹਨਾਂ 'ਚੋਂ ਵੀ ਇਦਾਂ ਦੀ ਮਹਿਕ ਨਹੀਂ ਆ ਰਹੀ। ਉਹ ਦੇਖੋ ਸਾਹਮਣੇ। ਤੇ ਯਾਰ ਦਿਲ ਨਹੀਂ ਕਰਦਾ ਬਾਹਰੋਂ ਖਾਣ ਨੂੰ। ਜਦੋਂ ਦੀ ਅਸੀਂ ਆਪਣੀ ਕੈਂਪਰ ਵੈਨ ਤਿਆਰ ਕੀਤੀ ਹੋਈ ਆ ਨਾ, ਗੱਡੀ ਤਿਆਰ ਕੀਤੀ ਹੋਈ ਆ, ਜਦੋਂ ਦੀ ਅਸੀਂ ਵੈਨ ਲਾਈਫ ਜਿਹੜੀ ਆ ਨਾ ਕਰ ਰਹੇ ਆ, ਬਤੀਤ ਕਰ ਰਹੇ ਆ, ਉਦੋਂ ਦਾ ਬਾਹਰੋਂ ਕੁਝ ਖਾਣ ਨੂੰ ਮਨ ਹੀ ਨਹੀਂ ਕਰਦਾ। ਦੇਖੋ ਆਪਣੇ ਘਰ ਦੇ ਮਸਾਲੇ ਹਨਾ, ਘਰ ਦਾ ਸਾਰਾ ਕੁਝ ਆਪਣਾ ਖਾਣ ਦਾ ਸਵਾਦ, ਟੇਸਟ, ਸਭ ਕੁਝ ਨਜ਼ਾਰਾ ਹੀ ਵੱਖਰਾ ਜੀ ਹਨਾ। ਆਹ ਦੇਖਦੇ ਆ ਕਿੱਦਾਂ ਦਾ ਬਣਾਉਂਦੀ ਆ ਅੱਜ ਮੈਡਮ ਸਾਡੀ ਸ਼ਿਮਲਾ ਮਿਰਚ ਇੰਸਟੈਂਟਲੀ।
ਇੰਸਟੈਂਟ।
ਪਿੱਛੇ ਸੰਗਤਾਂ ਵੀ ਜਾ ਰਹੀਆਂ ਨੇ, ਦੇਖ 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 ਕੇ ਮੂੰਹ ਚੋਂ ਪਾਣੀ ਆ ਰਿਹਾ ਸੰਗਤਾਂ ਦੇ। ਜਦੋਂ ਮਹਿਕ ਜਿਹਾ ਜਾ ਰਿਹਾ ਨਾ ਬਾਹਰ ਨੂੰ, ਸੰਗਤਾਂ ਦੇ ਲੈ ਰਹੇ ਨਜ਼ਾਰੇ, ਕਹਿੰਦੇ ਪਤਾ ਨਹੀਂ ਕੀ ਕਰ ਰਹੇ। ਗੈਸ ਘੱਟ ਕਰ ਲਓ ਮੈਡਮ ਜੀ।
ਆ ਵੈਸੇ ਮੈਂ
ਸੋ ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ ਸ਼ਿਮਲਾ ਮਿਰਚ, ਤੇ ਇੱਧਰ ਮੈਡਮ ਹੋਣੀ ਅਦਰਕ ਪਾ ਕੇ ਕੀ ਬਣਾ ਰਹੇ, ਚਾਹ ਜੀ।
ਚਾਹ
ਆਏ ਹਾਏ ਹਾਏ। ਲਓ ਜੀ, ਹੁਣ ਰੋਟੀ ਰੋਟੀ ਖਾ ਕੇ ਆਪਾਂ ਪੀਵਾਂਗੇ ਚਾਹ।
ਅੱਜ ਨਾ ਲੇਟ ਬਹੁਤ ਆ,
ਕੂੜਾ ਆਪਾਂ ਇੱਥੇ ਇਕੱਠਾ ਕਰ ਲਿਆ ਸਾਰਾ ਹੀ, ਗੰਦ ਨਹੀਂ ਪਾਉਣਾ ਆਪਾਂ, ਠੀਕ ਆ ਜੀ। ਇਹਨੂੰ ਕਿਤੇ ਹਾਂ ਆਲਰੇਡੀ ਗੰਦ ਤਾਂ ਬਹੁਤ ਪਿਆ ਇੱਥੇ, ਪਰ ਆਪਾਂ ਨਹੀਂ ਪਾਉਣਾ, ਆਪਾਂ ਬਾਕੀਆਂ ਵਾਂਗ ਗੰਦ ਨਹੀਂ ਪਾਉਣਾ।
ਆਲਰੇਡੀ ਪਿਆ ਹੋਇਆ।
ਦੇਖੋ ਕਿੰਨਾ ਗੰਦ ਪਿਆ। ਆਪਾਂ ਆਪਣਾ ਕੂੜਾ ਕਰਕਟ ਜਿੰਨਾ ਵੀ ਇਹਨੂੰ ਲਿਫਾਫੇ 'ਚ ਪਾ ਕੇ ਕਿਸੇ ਵੀ ਕਿਤੇ ਵੀ ਡਿਸਪੋਜ਼ਲ ਲਗਾ, ਉਹ ਦੇਖੋ ਡਸਟਬਿਨ ਲੱਗਾ ਨਾ, ਉੱਥੇ ਸੱਟ ਕੇ ਆਵਾਂਗੇ ਆਪਾਂ। ਸੋ ਸਾਰਾ ਜਿਹੜਾ ਕੂੜਾ ਆਪਾਂ ਉੱਥੇ ਪਾਤਾ ਆ, ਸਾਰੇ ਦੇਖਦੇ ਕਹਿੰਦੇ ਪਤਾ ਨਹੀਂ ਕੀ ਕਰਨਾ ਆ ਬੰਦਾ। ਸੋ ਕਿਉਂਕਿ ਯਾਰ ਕੂੜਾ ਕਰਕਟ ਡਸਟਬਿਨ 'ਚ ਹੀ ਚੰਗਾ ਲੱਗਦਾ, ਅਸੀਂ ਇੱਦਾਂ ਇੱਥੇ ਖਿਲਾਰ ਦਿੰਦੇ ਕਿੰਨਾ ਭੈੜਾ ਲੱਗਣਾ, ਲੋਕਾਂ ਨੇ ਗਾਲਾਂ ਕੱਢਣੀਆਂ ਸੀ ਉਹ ਅਲੱਗ ਹਨਾ। ਲਓ ਜੀ, ਸੋ ਹੁਣ ਚਾਹ ਪੱਤੀ ਪਾਓ, ਦੁੱਧ ਪਾਓ ਜਲਦੀ ਜਲਦੀ, ਬੱਚਿਆਂ ਲਈ ਦੁੱਧ ਰੱਖ ਲਿਓ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਰੋਟੀ ਖਾਣ ਦੇ ਟਾਈਮ ਜੀ। ਸਭ ਕੁਝ ਤਿਆਰ ਹੋ ਚੁੱਕਿਆ ਵੈਸੇ। ਬਾਲਟੀ ਅਸੀਂ ਇੱਦਾਂ ਰੱਖ ਲਈ ਕਿਉਂਕਿ ਸਵੇਰ ਨੂੰ ਨਹਾਉਣਾ ਵੀ ਹੈ ਯਾਰ, ਕਿਤੇ ਨਦੀ ਨੁਦੀ 'ਚ ਦੇਖਾਂਗੇ ਪਾਣੀ ਪੂਣੀ ਮਿਲ ਗਿਆ ਤਾਂ।
ਵੈਸੇ ਇੱਧਰਲੀ ਸਾਈਡ ਨਦੀ ਹੁੰਦੀ ਹੈ।
ਆਹੋ, ਨਦੀਆਂ ਨੁਦੀਆਂ ਪਾਣੀ ਆਉਂਦੇ ਜਾਂਦੇ ਇੱਧਰੋਂ, ਉਹ ਕਿਤੇ ਨਾ ਕਿਤੇ ਹੋਊਗਾ ਪਾਣੀ ਪੂਣੀ। ਸੋ ਲਓ ਜੀ, ਲੰਗਰ ਪ੍ਰਸ਼ਾਦਾ ਸਾਡਾ ਬਣ ਕੇ ਤਿਆਰ ਹੋ ਚੁੱਕਿਆ। ਇਹ ਹੈਗੀ ਚਪਾਤੀਆਂ ਸਾਡੀਆਂ, ਠੀਕ ਆ ਜੀ। ਮੰਮਾ ਜੀ ਆ ਗਏ ਨੇ ਬੱਚਿਆਂ ਦੇ, ਸੌਰੀ ਅਨਾਹਦ ਜੰਮੀ ਓਕੇ। ਅੱਜ ਸਮੈਲ ਆਉਂਦੀ ਆ ਇਹਨੂੰ ਹੈ ਨਾ, ਇਹ ਗਾਇਸ ਸਬਜ਼ੀ ਨਹੀਂ ਖਾਂਦਾ ਹੈਗਾ, ਇਹਨੂੰ ਸਬਜ਼ੀ ਦੀ ਸਮੈਲ ਆਉਂਦੀ ਹੈ ਬਾਂਦਰ ਨੂੰ। ਇਹਦਾ ਕੋਈ ਹੱਲ ਕਰੋ, ਮੈਨੂੰ ਦੱਸੋ ਮੈਂ ਕੀ ਕਰਾਂ ਇਹਦਾ ਹੱਲ ਹੈ ਨਾ।
ਰੋਟੀ ਨਹੀਂ,
ਸਾਂਚੀ ਦੇਖੋ। ਸੋ ਚਲੋ ਹੁਣ ਆਪਾਂ ਰੋਟੀ ਖਾ ਲਈਏ, ਮਿਲਦੇ ਆ ਤੁਹਾਨੂੰ ਸੌਣ ਦੇ ਵੇਲੇ ਜੀ।
ਰੋਟੀ ਮੈਂ ਥਾਲ ਨਾ ਕਹਾਉਣਾ
ਸੋ ਗਾਇਸ ਮਜ਼ਾ ਆ ਗਿਆ ਯਾਰ ਰੋਟੀ ਖਾ ਕੇ। ਇਹ ਮਜ਼ਾ ਉੱਥੇ ਢਾਬੇ ਤੋਂ ਨਹੀਂ ਸੀ ਆਉਣਾ, ਕਿਉਂ ਸੋ ਢਾਬੇ ਤੇ ਨਹੀਂ ਸੀ ਇਹ ਮਜ਼ਾ ਆਉਣਾ ਨਾ, ਜਿਹੜਾ ਇੱਥੇ ਮਜ਼ਾ ਆਇਆ ਨਾ। ਓਕੇ ਆ ਨਾ, ਬਹੁਤ ਹੀ ਮਜ਼ਾ ਆਇਆ, ਬਹੁਤ ਹੀ ਮਜ਼ਾ ਆਇਆ। ਦੇਸੀ ਘੇ ਦਾ ਮੈਡਮ ਨੇ ਲਾਇਆ ਤੜਕਾ, ਓਏ ਹੋਏ ਹੋਏ। ਇੱਧਰ ਸਾਡਾ ਭੋਲੂ, ਭੋਲੂ ਓਏ, ਉਹ ਭੋਲੂ ਓਏ, ਛੋਟੇ ਭੋਲੂ।
ਚਲੋ ਜੀ, ਖਾਣਾ ਆਪਣਾ ਹੋ ਗਿਆ ਖਾ ਕੇ ਫਿਨਿਸ਼। ਹੁਣ ਆਪਾਂ ਇਹਦੀ ਕਿਚਨ ਦੀ ਕਰ ਲਈ ਸਫਾਈ। ਕਿਚਨ ਦੀ ਸਫਾਈ ਵੀ ਬਹੁਤ ਜ਼ਰੂਰੀ ਹੈ ਤਾਂ ਜੋ ਕੱਲ੍ਹ ਨੂੰ ਫਿਰ ਸਵੇਰ ਨੂੰ ਜਦੋਂ ਵੀ ਆਪਾਂ ਯੂਜ਼ ਕਰਨਾ ਨੀਟ ਐਂਡ ਕਲੀਨ ਮਿਲੇ। ਹਾਏ ਬੱਚੇ, ਬਹੁਤ ਹੀ ਵਧੀਆ ਰਿਹਾ ਇੱਥੇ ਸਾਡਾ ਰੋਟੀ ਪਾਣੀ ਖਾਣ ਦਾ ਸਿਸਟਮ। ਤੇ ਹੁਣ ਆਪਾਂ ਤੁਹਾਨੂੰ ਦੇਖਦੇ ਹਾਂ, ਮੈਂ ਕਹਿੰਦਾ ਇੱਥੋਂ ਨਿਕਲਦੇ ਹਾਂ ਨਾ, ਸ਼ਾਹ ਤਲਾਈਆਂ ਨੂੰ ਚੱਲਦੇ ਹਾਂ ਬਾਬਾ ਜੀ ਦੇ, ਬਾਬਾ ਬਾਲਕ ਨਾਥ ਜੀ ਦੇ। ਸੋ ਮੈਂ ਕੱਲ ਮੈਂ ਕਲੀਨਿੰਗ, ਬੱਚੇ ਹੋ ਰਹੇ ਆ ਜੀ ਵਾਸ਼, ਮੂੰਹ ਹੱਥ ਧੋ ਰਹੇ ਆ ਨਿਆਣੇ ਸਾਡੇ ਤੇ ਸੌਣ ਦੀ ਕਰ ਰਹੇ ਤਿਆਰੀ, ਹੈ ਨਾ ਨਾ। ਸੋ ਸਾਡੇ ਨਾਲ ਇਸ ਸਫ਼ਰ ਦੇ ਵਿੱਚ ਬਣਨ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਤਹਿ ਦਿਲੋਂ ਧੰਨਵਾਦ ਜੀ। ਸੋ ਹੁਣ ਆਪਾਂ ਨਿਕਲ ਰਹੇ ਹਾਂ ਜੀ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਵੱਲ ਨੂੰ। ਮੰਦਿਰ ਹੈਗਾ ਇੱਥੋਂ ਜੀ 60 ਕਿਲੋਮੀਟਰ। ਸੋ ਤਕਰੀਬਨ 1.5 ਘੰਟੇ ਦਾ ਜਿਹੜਾ ਸਫ਼ਰ ਦਿਖਾ ਰਿਹਾ ਸਾਨੂੰ ਨੈਵੀਗੇਸ਼ਨ, ਤੇ ਤਕਰੀਬਨ 2 ਘੰਟੇ ਲੱਗ ਜਾਣਗੇ। ਟਾਈਮ 10:30 ਹੋਏ ਆ, ਨੀਂਦ ਵੀ ਨਹੀਂ ਸੀ ਆ ਰਹੀ ਤੇ ਸ਼ਰਧਾਲੂ ਉੱਥੇ ਹੈ ਨਾ ਪੀਰ ਨਿਗਾਹੇ ਆਈ ਜਾ ਰਹੇ ਸੀ ਤੇ ਡਿਸਟਰਬੈਂਸ ਹੋਣੀ ਸੀਗੀ, ਇਸ ਕਰਕੇ ਫਿਰ ਅਸੀਂ ਤੁਰ ਪਏ ਉੱਥੋਂ ਹਨਾ। ਤੇ ਆ ਕੀ ਮੰਗਦਾ?
ਕੈਂਡੀ।
ਓਕੇ, ਸੋ ਇਹ ਕੈਂਡੀਆਂ ਮੰਗਦਾ ਆ। ਤੂੰ ਕੀ ਮੰਗਦਾ? ਕੁਛ ਨਹੀਂ ਹਨਾ। ਸੋ ਹਾਂ ਜੀ, ਓਕੇ, ਤੁਸੀਂ ਵੀ ਕੈਂਡੀ ਮੰਗ ਰਹੇ ਹੋ। ਤੇ ਗਾਇਜ਼, ਹੁਣ ਮਿਲਦੇ ਹਾਂ ਤੁਹਾਨੂੰ ਅਸੀਂ ਅਗਲੇ ਵਲੌਗ ਦੇ ਵਿੱਚ। ਸਵੇਰ ਨੂੰ ਤੁਹਾਨੂੰ ਦਿਖਾਵਾਂਗੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਦਾ view. Take care, bye bye, good night.